ਹਾਂਜੀ ਵੀ ਦੋਸਤੋ, ਕੀ ਹਾਲ ਆ ਜੀ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਜੀ। ਅੱਜ ਆਪਾਂ ਪਹੁੰਚੇ ਸੀ ਜੀ ਪਿੰਡ ਝੋੜਾਂ ਦੇ ਵਿੱਚ ਬਾਈ ਹੁਣਾਂ ਦੇ ਘਰ, ਜਿੱਥੇ ਬਾਈ ਹੁਣਾਂ ਦੀਆਂ ਮੱਝਾਂ ਦੇ ਸਿੰਗ ਬਣਾਏ ਆ। ਤੁਸੀਂ ਦੇਖ ਸਕਦੇ ਹੋ ਮੱਝ ਦੇ ਸਿੰਗਾਂ ਦੀ ਕੰਡੀਸ਼ਨ, ਸਿੰਗ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੇ ਸੀਗੇ, ਸਿਰ ਦੇ ਵਿੱਚ ਖੁੱਭ ਚੁੱਕੇ ਸੀ ਤੇ ਜਿਹਦਾ ਆਪਾਂ ਕੰਮ ਕੀਤਾ ਆ। ਤੁਸੀਂ ਦੇਖ ਸਕਦੇ ਹੋ ਜੀ, ਇੱਕ ਸਿੰਗ ਬਣਨ ਤੋਂ ਬਾਅਦ ਤਿਆਰ ਹੋ ਚੁੱਕਿਆ ਤੇ ਦੂਜਾ ਬਣਨਾ ਸੀ ਜੀ। ਤੇ ਇਸ ਤੋਂ ਬਾਅਦ ਆ ਦੋਨੇ ਸਿੰਗਾਂ ਦੀ ਬਣ ਕੇ ਤਿਆਰ ਹੋ ਚੁੱਕੀ ਵੀਡੀਓ ਦੇਖ ਸਕਦੇ ਹੋ ਜੀ ਤੁਸੀਂ। ਤੇ ਇਸ ਤੋਂ ਬਾਅਦ ਨਾਲ ਹੀ ਇਸ ਤੋਂ ਬਾਅਦ ਆਹ ਦੂਜੀ ਮੱਝ ਦੇ ਬਣਾਏ ਸੀਗੇ ਜੀ। ਇਹ ਮਾਲਕਾਂ ਨੂੰ ਸੀਗਾ ਵੀ ਇਹ ਸਿੰਗਲ ਫਸਾ ਲੈਂਦੀ ਸੀ ਸਿੰਗ ਦੇ ਵਿੱਚ, ਤੇ ਜਿਹਦੇ ਕਾਰਨ ਬਹੁਤ ਜ਼ਿਆਦਾ ਇਹਦੀ ਟੋਪੀ ਵੀ ਇੱਕ ਸਾਈਡ ਤੋਂ ਪਟਾਉਣ ਦਾ ਡਰ ਸੀਗਾ। ਤੇ ਇਹਦਾ ਆਪਾਂ ਕੰਮ ਕੀਤਾ ਤੇ ਇਹਦਾ ਕੰਮ ਕਰਨ ਤੋਂ ਬਾਅਦ ਨਾਲ ਹੀ ਇੱਕ ਬਾਈ ਹੁਣਾਂ ਕੋਲੇ ਇੱਕ ਹੋਰ ਸੀਗੀ ਤੇ ਜਿਹੜੀ ਉਹ ਝੋਟੀ ਸੀਗੀ, ਉਹਦਾ ਵੀ ਕੰਮ ਆਪਾਂ ਕੀਤਾ। ਉਹ ਆ ਤੁਸੀਂ ਦੇਖ ਸਕਦੇ ਹੋ, ਇਹ ਝੋਟੀ ਦੇ ਵੀ ਸੰਗਲ ਫਸਾਉਣ ਦੇ ਕਾਰਨ ਇੱਕ ਪਾਸੋਂ ਟੋਪੀ ਲਾਹ ਚੁੱਕੀ ਸੀ ਇਹ ਝੋਟੀ, ਤੇ ਦੂਜਾ ਸਿੰਗ ਫੁੱਲ ਤਿਆਰ ਸੀਗਾ ਤੇ ਜਿਹਨੂੰ ਆਪਾਂ ਫੁੱਲ ਤਿਆਰ ਕੀਤਾ, ਯਾਨੀ ਕਿ ਕੰਮ ਕੀਤਾ ਇਹਦਾ। ਤੇ ਕੰਮ ਕਰਨ ਤੋਂ ਬਾਅਦ ਆ ਤੁਸੀਂ ਦੇਖ ਸਕਦੇ ਹੋ ਜੀ, ਇਸ ਤੋਂ ਬਾਅਦ ਆ ਤਿਆਰ ਹੋਏ ਸਿੰਗਾਂ ਦੀ ਵੀਡੀਓ। ਟੋਪੀ ਇੱਕ ਪਾਸੇ ਟੋਪੀ ਲਈ ਸੀ ਤੇ ਦੂਜੇ ਪਾਸੇ ਨਾਰਮਲ ਸੀ, ਦੋਨੇ ਇੱਕੋ ਜਿਹੇ ਹੋ ਚੁੱਕੇ ਆ ਜੀ। ਧੰਨਵਾਦ।